ਸੂਹੀ ਮਹੱਲਾ ਪਹਿਲਾ। ਭਾਂਡਾ ਹਛਾ ਸੋਇ।
ਸਤਿਗੁਰੂ Guru_Nanak_Dev ਮਹਾਰਾਜ ਸਾਹਿਬ ਜੀ ਨੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਜਿਸ ਵਕਤ ਆਪਦੀ ਸ਼ਰਨ 'ਚ ਲਿਆਂਦਾ ਹੈ, ਇੱਥੇ ਇੱਕ ਭਾਈ ਜੋਧ ਸੀ ਖਡੂਰ ਸਾਹਿਬ ਦਾ, ਜਿਸ ਦੀ ਸੰਗਤ ਕਰਕੇ ਗੁਰੂ ਅੰਗਦ ਸਾਹਿਬ ਜੀ ਬਾਣੀ ਸੁਣਿਆ ਕਰਨੀ। ਇਹ ਗੁਰੂ ਅੰਗਦ ਸਾਹਿਬ ਜਿਸ ਵਕਤ ਗੁਰੂ ਨਾਨਕ ਸਾਹਿਬ ਦੇ ਪਾਸੋਂ ਗਏ ਹੈ, ਉਸ ਵੇਲੇ ਭਾਈ ਜੋਧ ਨੂੰ ਪੁੱਛਿਆ, ਨਾਨਕ ਪ੍ਰਕਾਸ਼ 'ਚ ਪ੍ਰਸੰਗ ਆਉਂਦਾ ਹੈ ਕਿ ਮਹਾਰਾਜ ਤੁਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਆਏ ਹੋ, ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਿਹਾ ਜਿਹਾ ਉਪਦੇਸ਼ ਦਿੰਦੇ ਹੈ? ਤਾਂ ਇਹ ਸ਼ਬਦ ਗੁਰੂ ਅੰਗਦ ਸਾਹਿਬ ਨੇ ਭਾਈ ਜੋਧ ਦੇ ਥਾਂ ਸਰਵਣ ਕਰਾਇਆ ਸੀ ਸੰਗਤ ਦੇ ਥਾਂ, ਜੋ ਖਡੂਰ ਸਾਹਿਬ ਮਹਾਰਾਜ ਸੇਵਾ ਚੋਂ ਵਾਪਸ ਇੱਕ ਵਾਰੀ ਭੇਜੇ ਹੋਏ ਆਏ ਸਨ। ਸੋ ਮਹਾਰਾਜ ਫਰਮਾਉਂਦੇ ਹਨ ਪਹਿਲੇ ਪਾਤਸ਼ਾਹ,
ਸੂਹੀ ਮਹੱਲਾ ਪਹਿਲਾ। ਭਾਂਡਾ ਹਛਾ ਸੋਇ।
ਹੇ ਭਾਈ ਭਾਂਡਾ ਅੰਤःਕਰਨ ਹੱਛਾ ਸੁੱਧ ਪਵਿੱਤਰ ਉਹ ਰਿਦਾ ਹੈ,
ਜੋ ਤਿਸ ਭਾਵਸੀ।
ਜੋ ਤੁਸ ਪਰਮੇਸ਼ਰ ਦੀ ਭਾਵਨਾ ਕਰਦਾ ਸੀ, ਜੋ ਤੁਸ ਪਰਮੇਸ਼ਰ ਦੀ ਭਾਵਨਾ ਕਰਦਾ ਹੈ, ਜੋ ਤੁਸ ਪਰਮੇਸ਼ਰ ਨੂੰ ਭਾਵ ਸੀ ਭਾ ਜਾਏਗਾ।
ਭਾਂਡਾ ਅਤ ਮਲੀਣ।
ਇਹ ਭਾਂਡਾ ਜਿਹੜਾ ਰਿਦਾ ਅਤਿਅੰਤ ਵਿਕਾਰਾਂ ਦੀ ਕੁਸੰਗਤ ਕਰਕੇ ਅਤੇ ਆਸਰੀ ਸੰਪਦਾ ਦੇ ਸੁਭਾਵਾਂ ਕਰਕੇ ਤੇ ਧਰਮ ਤੋਂ ਹੀਣੇ ਸੁਭਾਅ ਹੋਣੇ ਕਰਕੇ, ਸਚਾਈ ਤੋਂ ਰਹਿਤ ਹੋਣੇ ਕਰਕੇ ਅਤਿਅੰਤ ਰਿਦਾ ਮਲੀਨ ਹੋ ਰਿਹਾ ਹੈ।
ਧੋਤਾ ਹੱਛਾ ਨਾ ਹੋਏ ਸੀ।
ਇਹਨੂੰ ਪਾਣੀ ਨਾਲ ਧੋਈਏ, ਜਿਵੇਂ ਜੋਗੀ ਆਂਦਰਾਂ ਨੂੰ ਧੋਂਦੇ ਹੋ ਧੋਣਾ ਕਰੀਏ, ਜਾਂ ਤੀਰਥ ਯਾਤਰਾ ਤੇ ਧੋਣਾ ਕਰੀਏ, ਇਉਂ ਹੱਛਾ ਕਿਸੇ ਦਾ ਨਾ ਹੋਇਆ ਸੀ, ਨਾ ਹੁੰਦਾ, ਨਾ ਹੋਵੇਗਾ। ਫਿਰ ਮਹਾਰਾਜ ਨਿਰਮਲ ਕਿਵੇਂ ਹੋਵੇਗਾ?
ਗੁਰੂ ਦੁਆਰੈ ਹੋਏ।
ਮਹਾਰਾਜ ਸਾਹਿਬ ਕਹਿੰਦੇ ਨੇ ਗੁਰਾਂ ਦੁਆਰੇ ਧੋਣਾ ਕਰੇ ਜੇ ਕਰਕੇ
ਸੋਝੀ ਪਾਏ ਸੀ।
ਗੁਰੂ ਸਤਿਗੁਰਾਂ ਦੁਆਰਾ ਇਹ ਜੀਵ ਮਹਾਰਾਜ ਸਾਹਿਬ ਦੇ ਚਰਨਾਂ 'ਚ ਸਥਿਤ ਹੋਵੇ, ਗੁਰਾਂ ਦੇ ਦੁਆਰੇ 'ਚ ਗੁਰਾਂ ਦੁਆਰਾ ਇਹਨੂੰ ਸਮਝ ਪ੍ਰਾਪਤ ਹੋਵੇ ਅਤੇ ਸਮਝ ਕਰਕੇ ਸੋਝੀ ਪਾਏ ਸੀ, ਆਤਮ ਵਿਚਾਰ ਦੀ ਸੋਝੀ ਪਾਉਂਦਾ ਸੀ, ਪਾਉਂਦਾ ਪਾਵੇਗਾ।
ਏਤ ਦੁਆਰੈ ਧੋਏ।
ਇਹੋ ਹੀ ਦੁਆਰਾ ਹੈ ਭਾਈ ਗੁਰੂ ਸਾਹਿਬ ਦਾ ਜਿਹੜੀ ਸ਼ਰਨ ਹੈ, ਇਸ ਗੁਰਾਂ ਦੇ ਉਪਦੇਸ਼ ਦੁਆਰਾ ਇਹਨੂੰ ਧੋਣਾ ਕਰੇ
ਹੱਛਾ ਹੋਏ ਸੀ।
ਤਾਂ ਹੱਛਾ ਸੁੱਧ ਹੋ ਜਾਵੇਗਾ, ਹੁੰਦਾ ਸੀ, ਹੁੰਦਾ ਹੋਵੇਗਾ।
ਮਤ ਕੋ ਜਾਣੈ ਜਾਏ।
ਮਤਾ ਕੋਈ ਇਉਂ ਜਾਣੇ ਦਿਲ 'ਚ ਕਿ ਮੈਂ ਆਪ ਦੀ ਖੁਦ ਪਸੰਦੀ ਦੇ ਨਾਲ ਹੀ ਆਪਣੇ ਸਰੀਰ ਨੂੰ ਨਿਰਮਲ ਕਰਕੇ ਆਪਣੇ ਮਨ ਨੂੰ ਨਹੀਂ
ਅਜੇ ਤੱਕ ਦੁਆਰੈ ਧੋਏ।
ਉਹ ਮੈਲੀ ਹੱਛੇ ਕਾਈ ਤੇ
ਦੁਆਰੈ ਧੋ
ਅਗਲੀ ਤੁਕ ਪੜ੍ਹ ਤੁਸੀਂ ਹੈ ਤਾਂ ਪੜ੍ਹੋ।
ਗੁਰੂ ਦੁਆਰੈ ਹੋਏ।
ਇਦੋਂ ਅਗਲੀ ਗੁਰਾਂ ਦੁਆਰੇ ਸੁੱਧ ਹੋਵੇਗਾ।
ਸੋਝੀ ਪਾਏ ਸੀ।
ਇਸ ਪ੍ਰਕਾਰ ਸੋਝੀ ਪਾਵੇਗਾ ਜਿਹੜਾ ਗੁਰਾਂ ਦੁਆਰੇ ਨਿਰਮਲ ਹੋਵੇਗਾ, ਉਹਦਾ ਮਨ ਸੁੱਧ ਹੋਵੇਗਾ।
ਏਤ ਦੁਆਰੈ ਧੋਏ
ਏਤ ਗੁਰਾਂ ਦੁਆਰਾ ਆਪਦੇ ਅੰਤःਕਰਨ ਨੂੰ ਗੁਰਾਂ ਦੇ ਉਪਦੇਸ਼ ਰੂਪੀ ਜਲ ਨਾਲ ਧੋਣਾ ਕਰੀਏ
ਹੱਛਾ ਹੋਏ ਸੀ।
ਤਾਂ ਭਾਈ ਹੱਛਾ ਹੁੰਦਾ ਸੀ, ਹੁੰਦਾ ਹੋਵੇਗਾ।
ਮੈਲੇ ਹੱਛੇ ਕਾ ਵਿਚਾਰ
ਮੈਲੇ ਜਿਹੜੇ ਰਿਲੇ ਆ ਧਰਮ ਤੋਂ ਹੀਣੇ, ਹੱਛੇ ਜਿਹੜੇ ਸੁੱਧ ਧਰਮ ਵਿੱਚ ਪੱਕੇ ਹਨ, ਉਹਨਾਂ ਦਾ ਜਿਹੜਾ ਵਿਚਾਰ ਹੈ, ਮੈਲੇ ਪਾਪੀ ਤੇ ਹੱਛੇ ਪੁੰਨੀ ਪੁਰਖ, ਉਹਨਾਂ ਜਿਹੜਾ ਵਿਚਾਰ ਨਿਰਣਾ ਹੈ।
ਆਪ ਵਰਤਾਏ ਸੀ।
ਆਪ ਹੀ ਮਹਾਰਾਜ ਸਾਹਿਬ ਵਰਤਾਉਂਦਾ ਸੀ, ਦੱਸਦਾ ਸੀ ਕਿ ਆਦਮੀ ਮੈਲੇ ਚਿੱਤ ਵਾਲੇ ਹੈ, ਇਹ ਹੱਛੇ ਨਿਰਮਲ ਚਿੱਤ ਵਾਲੇ ਹੈ। ਉਹਨਾਂ ਦੇ ਵਰਤਾਰੇ ਨੂੰ ਆਪ ਹੀ ਵਰਤਾਉਂਦਾ ਸੀ, ਪਿੱਛੇ ਆਪ ਹੀ ਵਰਤਾਉਂਦਾ ਹੈ, ਅੱਗੇ ਨੂੰ ਵਰਤਾਵੇਗਾ। ਵਰਤਾਉਣਾ ਵਰਤਾਰਾ ਦੱਸਣਾ ਉਹਨਾਂ ਦੀ ਜਿਹੀ ਸਮਝ ਹੈ, ਜਿਹੀ ਉਹਨਾਂ ਦੀ ਲਿਆਕਤ ਹੈ, ਜਿਹੀ ਉਹਨਾਂ ਦੀ ਅੰਦਰ ਧਾਰਨਾ ਹੈ, ਉਹਦਾ ਗਿਆਨ ਸਾਰਿਆਂ 'ਚ ਵਰਤਾਉਂਦਾ ਸੀ, ਵਰਤਾਉਂਦਾ, ਅੱਗੇ ਨੂੰ ਵਰਤਾਵੇਗਾ।
ਮਤ ਕੋ ਜਾਣੈ ਜਾਏ
ਮਤਾਂ ਕੋਈ ਭਾਈ ਇਸ ਗੱਲ ਨੂੰ ਜਾਣ ਲਵੇ
ਅੱਗੇ ਪਾਏ ਸੀ।
ਕਿ ਮੈਂ ਜਾਏ ਜਗ੍ਹਾ ਅੱਗੇ ਜਾ ਕੇ ਆਪੋਂ ਹੀ ਪਾ ਲਵਾਂਗਾ, ਆਪੋਂ ਹੀ ਸੁੱਧ ਹੋ ਜਾਵਾਂਗਾ, ਆਪ ਹੀ ਮੁਕਤ ਹੋ ਜਾਵਾਂਗਾ। ਇਹ ਮਤ ਕੋਈ ਜਾਣੇ, ਬਿਲਕੁਲ ਨਹੀਂ ਆਪੋਂ ਕੋਈ ਹੋ ਸਕਦਾ ਸੁੱਧ, ਤੇ ਨਾ ਅੱਗੇ ਦਰਗਾਹ ਵਿੱਚ ਜਗ੍ਹਾ ਪਾ ਸਕਦਾ ਹੈ, ਨਾ ਤੁਰਿਆ ਪਦ ਰੂਪੀ ਜਗ੍ਹਾ, ਨਾ ਸਰੂਪ ਦੀ ਪ੍ਰਾਪਤੀ ਰੂਪ ਜਗ੍ਹਾ ਪਾਸੀ ਪਾਵੇਗਾ।
ਜਿਹੇ ਕਰਮ ਕਮਾਏ
ਜਿਹੀ ਜੀ ਕਰਨੀ ਸਾਧ ਸੰਗਤ ਜੀ ਇਸ ਦੁਨੀਆ 'ਚ ਕਮਾਉਂਦਾ ਹੈ, ਉਹੋ ਜਿਹਾ ਫਲ ਪਰਲੋਕ 'ਚ ਹੋਵੇਗਾ।
ਤੇਹਾ ਹੋਏ ਸੀ।
ਜੇ ਕਰਕੇ ਸਾਧ ਸੰਗਤ ਜੀ ਪਾਪ ਕਮਾਉਂਦਾ ਹੈ ਤੇ ਪੁੰਨਾਂ ਦਾ ਫਲ ਉਹਨੂੰ ਕਿਵੇਂ ਮਿਲੇਗਾ? ਇਸ ਦਾ ਨਿਰਣਾ ਮਹਾਰਾਜ ਸਾਹਿਬ ਜੀ ਨੇ ਜਿਸ ਪ੍ਰਕਾਰ ਕੀਤਾ, ਫਰੀਦਾ ਕਿੱਕਰ ਜਿਸ ਪ੍ਰਕਾਰ ਲੋੜੇ ਦਾਖ ਬਜੌਰੀਆਂ ਕਿੱਕਰ ਬੀਜੈ ਚੱਟ, ਹੰਢਾ ਉਨ ਕਤਾਏ ਦਾ ਪੈਦਾ ਲੋੜੇ ਪੱਟ। ਜਿਸ ਪ੍ਰਕਾਰ ਸਾਧ ਸਿੰਘ ਕਿੱਕਰਾਂ ਦੇ ਬੀਜ ਬੀਜਦਾ ਫਿਰੇ ਤੇ ਕਹੇ ਮੈਨੂੰ ਬਜੌਰ ਦੇਸ਼ ਦੀਆਂ ਦਾਖਾਂ ਮਿਲ ਜਾਣ। ਇਸ ਪ੍ਰਕਾਰ ਸਾਧ ਸੰਗਤ ਜੀ ਜੇ ਤਾਂ ਕਰਮ ਕਿੱਕਰ ਪਾਪਾਂ ਦੇ ਬੀਜ ਬੀਜਦਾ ਹੈ ਤਾਂ ਪਾਪਾਂ ਦਾ ਫਲ ਹੀ ਉਹਨੂੰ ਹੋਵੇਗਾ, ਤੇ ਜੇ ਬਜੌਰ ਦੇਸ਼ ਦੀਆਂ ਦਾਖਾਂ ਦੀ ਨਿਆਈ ਮੇਰੇ ਪੁੱਤਰ ਧੀ ਮੇਰਾ ਪਰਿਵਾਰ ਸਾਰਾ ਆਗਿਆਕਾਰ ਹੋਵੇ, ਜੇ ਤਾਂ ਉਹ ਆਪ ਆਗਿਆਕਾਰ ਰਿਹਾ ਹੋਵੇ ਮਾਤਾ ਪਿਤਾ ਦਾ, ਤਾਂ ਤਾਂ ਉਹਦੀ ਔਲਾਦ ਵੀ ਆਗਿਆਕਾਰ ਹੋਵੇਗੀ ਤੇ ਉਹੀ ਲਿਆਕਤ ਵਾਲੀ ਹੋਵੇਗੀ। ਜੇ ਆਪ ਹੀ ਆਪਣੇ ਮਾਂ ਪਿਓ ਦੀ ਨਿਰਾਦਰੀ ਕਰਦਾ ਰਿਹਾ ਤੇ ਉਹਦੀ ਨਿਰਾਦਰੀ ਜ਼ਰੂਰ ਵਰ ਜ਼ਰੂਰ ਕਰਨ ਵਾਲੀ ਔਲਾਦ ਹੋਵੇਗੀ। ਇਸ ਕਰਕੇ ਜਿਹੇ ਜਿਹੇ ਕਰਮ ਕਮਾਉਂਦਾ ਹੈ ਉਹੋ ਜਿਹਾ ਹੋਵੇਗਾ ਫਲ, ਉਦੋਂ ਵੱਧ ਨਹੀਂ ਹੋਣਾ। ਇਸੇ ਪ੍ਰਕਾਰ ਲੋਕ ਲੋੜੇ ਦਾਖ ਬਜੌਰੀਆਂ, ਕਹਿੰਦੇ ਪਾਪਾਂ ਰੂਪੀ ਕਿੱਕਰਾਂ ਦੇ ਬੀਜ ਬੀਜਦਾ, ਬਜੌਰ ਨਾਮ ਬਕੁੰਠ ਦੀਆਂ ਦਾਖਾਂ ਕੀ ਮੁਕਤੀਆਂ ਭਾਲਦਾ ਹੈ। ਇਹ ਵੇਖੋ, ਇਹ ਕੋਈ ਨਿਆਂ ਦੀ ਗੱਲ ਹੈ? ਇਸੇ ਪ੍ਰਕਾਰ ਸਾਧ ਸੰਗਤ ਜੀ, ਜਿਹੀ ਜੀ ਕਰਨੀ ਕਰਦਾ ਹੈ
ਤੇਹਾ ਹੋ ਤੇਹਾ ਹੋਏ ਸੀ।
ਉਹ ਜਿਹਾ ਫਲ ਹੋਵੇਗਾ, ਉਹਾ ਜਿਹਾ ਫਲ ਹੋਵੇਗਾ।
ਅੰਮ੍ਰਿਤ ਹਰ ਕਾ ਨਾਉ।
ਜੇ ਕੋਈ ਨਿਸ਼ਕਾਮ ਕਰਮ ਕਰਦਾ ਹੈ ਤਾਂ ਉਹਨਾਂ ਦਾ ਖੇਤ ਸੁਧਾਰਿਆ ਹੋਇਆ ਜਿਵੇਂ ਹੋਵੇ, ਉਹਦੇ ਵਿੱਚ ਚੰਗਾ ਬੀਜ ਪਾਇਆ ਜਾਵੇ ਤੇ ਹਜ਼ਾਰ ਗੁਣਾ ਫਲਦਾ ਹੈ। ਇਸੇ ਪ੍ਰਕਾਰ ਜਿਨ੍ਹਾਂ ਦਾ ਹਿਰਦਾ ਰੂਪੀ ਖੇਤ ਸਾਫ਼ ਹੈ, ਉਹਨਾਂ ਦੇ ਹਿਰਦੇ ਖੇਤ ਸੁਧਾਰੇ ਹੋਏ ਵਿੱਚ ਸੋ ਅੰਮ੍ਰਿਤ ਪਰਮੇਸ਼ਰ ਦਾ ਨਾਮ ਮਹਾਰਾਜ ਸਾਹਿਬ ਗੁਰੂ ਸਾਹਿਬ ਕਿਸਾਨ ਬਣ ਕੇ ਆਪ ਹੀ ਵਰਤਾਉਣਗੇ ਨਾਮ ਦਾ ਬੀਜ।
ਆਪ ਵਰਤਾਏ ਸੀ।
ਜਿਨ੍ਹਾਂ ਦੇ ਹਿਰਦੇ 'ਚ ਬੀਜਿਆ ਜਾਵੇਗਾ ਉਹਨਾਂ ਨੂੰ ਹਜ਼ਾਰ ਗੁਣਾ ਫਲ ਮਿਲੇਗਾ।
ਚੱਲਿਆ ਪਤ ਸਿਉ ਜਨਮ ਸਵਾਰ।
ਉਹ ਪੁਰਖ ਆਪਦਾ ਇੱਜ਼ਤ ਦੇ ਸਹਿਤ ਜਨਮ ਨੂੰ ਸਵਾਰ ਕੇ ਚੱਲਿਆ ਇਸ ਦੁਨੀਆ ਵਿੱਚੋਂ।
ਵਾਜਾ ਵਾਇ ਸੀ।
ਉਹਦਾ ਜਸ ਦਾ ਬਾਜਾ ਇਸ ਦੁਨੀਆ 'ਚ ਵੀ ਵੱਜਦਾ ਸੀ, ਪਰਲੋਕ 'ਚ ਵੀ ਬਾਜਾ ਵਜਾਵੇਗਾ। ਜੋ ਬਾਜਾ ਸਤਿਨਾਮ ਵਾਹਿਗੁਰੂ ਮੰਤਰ ਦਾ ਵਜਾਉਂਦਾ ਸੀ, ਉਹ ਇੱਜ਼ਤ ਦੇ ਸਹਿਤ ਚੱਲਿਆ ਹੈ, ਜਸ ਰੂਪੀ ਬਾਜਾ ਵਜਾਉਂਦਾ ਹੋਇਆ।
ਮਾਨਸ ਕਿਆ ਵਿਚਾਰਾ,
ਉਸ ਦੀ ਸਿਫਤ ਮਨੁੱਖ ਵਿਚਾਰਾ ਇਹ ਕੀ ਕਰ ਸਕਦਾ ਹੈ? ਮਨੁੱਖ ਦੇ
ਮਾਨਸ ਕਿਆ ਵਿਚਾਰਾ।
ਇਹ ਮਨੁੱਖ ਜਿਹੜਾ ਵਿਚਾਰਾ ਹੈ, ਇਹ ਕੀ ਉਸ ਪਰਮੇਸ਼ਰ ਦੀ, ਉਸ ਪਿਆਰੇ ਦੀ ਸਿਫਤ ਕਰ ਸਕਦਾ ਹੈ?
ਇਹੋ ਲੋਕ ਸੁਣਾਏ ਸੀ।
ਮਹਾਰਾਜ ਤਾਂ ਉਹਦੀ ਵਡਿਆਈ ਤਿੰਨਾਂ ਲੋਕਾਂ 'ਚ ਹੀ, ਮਾਤ ਲੋਕ 'ਚ, ਪਤਾਲ ਵਿੱਚ, ਸਵਰਗ ਵਿੱਚ, ਸਾਰੇ ਪ੍ਰਗਟ ਕਰਕੇ ਸੁਣਾ ਦੇਵੇਗਾ।
ਨਾਨਕ ਆਪ ਨਿਹਾਲ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਆਪ ਨਿਹਾਲ ਹੋ ਜਾਵੇਗਾ, ਬੰਧਨਾਂ ਤੋਂ ਰਹਿਤ ਮੁਕਤ ਆਨੰਦ ਦੇ ਸਹਿਤ ਹੋ ਜਾਏਗਾ, ਗਦਗਦ ਹੋ ਜਾਏਗਾ, ਪ੍ਰਸੰਨ ਹੋ ਜਾਏਗਾ।
ਸਭ ਕੋਲ ਤਾਰਸੀ।
ਉਹ ਤਾਂ ਉਹਦੇ ਪਿੱਛੇ ਮਹਾਰਾਜ ਸਾਹਿਬ ਉਹਦੀਆਂ ਕੋਲਾਂ ਵੀ ਸਾਰਿਆਂ ਨੂੰ ਤਾਰ ਦੇਵੇਗਾ। ਐਡਾ ਫਲ ਉਸ ਨੂੰ ਪ੍ਰਾਪਤ ਹੋਵੇਗਾ ਜੋ ਚੰਗੇ ਸ੍ਰੇਸ਼ਟ ਨਿਸ਼ਕਾਮ ਕਰਮ ਕਰੇਗਾ।